ਅੱਜ ਪੇਸ਼ ਕਰਾਇਆ ਗਿਆ ਜਸਪ੍ਰੀਤ ਸਿੰਘ ਨੂੰ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੀ ਉਮਰ ਹੈ?
ਜਸਪ੍ਰੀਤ ਜੀ ਬੇਸਿਕਲੀ ਲੁਧਿਆਣਾ ਦਾ ਰਹਿਣ ਵਾਲਾ ਹੈ ਜੀ ਤੇ ਇਹਦਾ ਅਸੀਂ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਮਾਨਯੋਗ ਕੋਰਟ ਵੱਲੋਂ ਹਾਸਲ ਕੀਤਾ ਹੈ।
ਸਰ, ਕੀ ਦੋਸ਼ ਪਾਏ ਗਏ?
ਦੇਖੋ ਜੀ, ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਸਰ, ਇਹ ਮੇਲ ਕਰਦਾ ਰਿਹਾ ਇਹ ਨੌਜਵਾਨ?
ਦੇਖੋ, ਇਹਦੇ ਬਾਰੇ ਅਸੀਂ ਤੁਹਾਨੂੰ ਇਸ ਸਟੇਜ ਤੇ ਕਲੀਅਰ ਨਹੀਂ ਕਰ ਸਕਦੇ। ਬਾਕੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ। ਫਰਦਰ ਜੋ ਵੀ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਆਪਣੇ ਸਰਕਮਸਟੈਂਸ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰਾਂ।
ਨਾਮ ਸਾਹਮਣੇ ਆਇਆ ਜਾਂ ਉਹਦੇ ਕਹਿਣ ਦੇ ਉੱਤੇ ਇਹ ਕਰਦਾ ਸੀ ਜਾਂ ਕਿਸ ਤਰ੍ਹਾਂ ਦਾ?
ਦੇਖੋ ਬ੍ਰਦਰ, ਮੈਂ ਆਲਰੇਡੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜੋ ਵੀ ਸਾਡੇ ਕੋਲ ਸਰਕਮਸਟੈਂਸ ਅੱਗੇ ਆਣਗੇ, ਅਸੀਂ ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਰਮਨਦੀਪ ਵੀ ਅਰੈਸਟ ਕੀਤਾ ਸੀ ਤੇ ਉਸ ਨੂੰ ਵੀ ਅੱਜ ਪੇਸ਼ ਕੀਤਾ ਜਾਏਗਾ ਜੀ?
ਰਮਨਦੀਪ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਹੈ, ਉਹਨੂੰ ਅਸੀਂ ਕੱਲ੍ਹ ਪੇਸ਼ ਕਰਨਾ ਜੀ।
ਸਰ, ਕਿੰਨਾ ਰਿਮਾਂਡ ਮਿਲਿਆ ਜਸਪ੍ਰੀਤ ਨੂੰ?
ਜਸਪ੍ਰੀਤ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ। Thank you.
ਅੱਜ ਪੇਸ਼ ਕਰਾਇਆ ਗਿਆ ਜਸਪ੍ਰੀਤ ਸਿੰਘ ਨੂੰ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੀ ਉਮਰ ਹੈ?
ਜਸਪ੍ਰੀਤ ਜੀ ਬੇਸਿਕਲੀ ਲੁਧਿਆਣਾ ਦਾ ਰਹਿਣ ਵਾਲਾ ਹੈ ਜੀ ਤੇ ਇਹਦਾ ਅਸੀਂ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਮਾਨਯੋਗ ਕੋਰਟ ਵੱਲੋਂ ਹਾਸਲ ਕੀਤਾ ਗਿਆ।
ਸਰ, ਕੀ ਦੋਸ਼ ਪਾਏ ਗਏ?
ਦੇਖੋ ਜੀ, ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਸਰ, ਇਹ ਮੇਲ ਕਰਦਾ ਰਿਹਾ ਇਹ ਨੌਜਵਾਨ?
ਦੇਖੋ, ਇਹਦੇ ਬਾਰੇ ਅਸੀਂ ਤੁਹਾਨੂੰ ਇਸ ਸਟੇਜ ਤੇ ਕਲੀਅਰ ਨਹੀਂ ਕਰ ਸਕਦੇ। ਬਾਕੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ। ਫਰਦਰ ਜੋ ਵੀ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਆਪਣੇ ਸਰਕਮਸਟੈਂਸ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰਾਂ।
ਨਾਮ ਸਾਹਮਣੇ ਆਇਆ ਜਾਂ ਉਹਦੇ ਕਹਿਣ ਦੇ ਉੱਤੇ ਇਹ ਕਰਦਾ ਸੀ ਜਾਂ ਕਿਸ ਤਰ੍ਹਾਂ ਦਾ?
ਦੇਖੋ ਬ੍ਰਦਰ, ਮੈਂ ਆਲਰੇਡੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜੋ ਵੀ ਸਾਡੇ ਕੋਲ ਸਰਕਮਸਟੈਂਸ ਅੱਗੇ ਆਣਗੇ, ਅਸੀਂ ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਰਮਨਦੀਪ ਵੀ ਅਰੈਸਟ ਕੀਤਾ ਸੀ ਤੇ ਉਸ ਨੂੰ ਵੀ ਅੱਜ ਪੇਸ਼ ਕੀਤਾ ਜਾਏਗਾ ਜੀ?
ਰਮਨਦੀਪ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਹੈ, ਉਹਨੂੰ ਅਸੀਂ ਕੱਲ੍ਹ ਪੇਸ਼ ਕਰਨਾ ਜੀ।
ਸਰ, ਕਿੰਨਾ ਰਿਮਾਂਡ ਮਿਲਿਆ ਜਸਪ੍ਰੀਤ ਨੂੰ?
ਜਸਪ੍ਰੀਤ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ। Thank you.
ਅੱਜ ਪੇਸ਼ ਕਰਾਇਆ ਗਿਆ ਜਸਪ੍ਰੀਤ ਸਿੰਘ ਨੂੰ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੀ ਉਮਰ ਹੈ?
ਜਸਪ੍ਰੀਤ ਜੀ ਬੇਸਿਕਲੀ ਲੁਧਿਆਣਾ ਦਾ ਰਹਿਣ ਵਾਲਾ ਹੈ ਜੀ ਤੇ ਇਹਦਾ ਅਸੀਂ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਮਾਨਯੋਗ ਕੋਰਟ ਵੱਲੋਂ ਹਾਸਲ ਕੀਤਾ ਗਿਆ।
ਸਰ, ਕੀ ਦੋਸ਼ ਪਾਏ ਗਏ?
ਦੇਖੋ ਜੀ, ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਸਰ, ਇਹ ਮੇਲ ਕਰਦਾ ਰਿਹਾ ਇਹ ਨੌਜਵਾਨ?
ਦੇਖੋ, ਇਹਦੇ ਬਾਰੇ ਅਸੀਂ ਤੁਹਾਨੂੰ ਇਸ ਸਟੇਜ ਤੇ ਕਲੀਅਰ ਨਹੀਂ ਕਰ ਸਕਦੇ। ਬਾਕੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ। ਫਰਦਰ ਜੋ ਵੀ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਆਪਣੇ ਸਰਕਮਸਟੈਂਸ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰਾਂ।
ਨਾਮ ਸਾਹਮਣੇ ਆਇਆ ਜਾਂ ਉਹਦੇ ਕਹਿਣ ਦੇ ਉੱਤੇ ਇਹ ਕਰਦਾ ਸੀ ਜਾਂ ਕਿਸ ਤਰ੍ਹਾਂ ਦਾ?
ਦੇਖੋ ਬ੍ਰਦਰ, ਮੈਂ ਆਲਰੇਡੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜੋ ਵੀ ਸਾਡੇ ਕੋਲ ਸਰਕਮਸਟੈਂਸ ਅੱਗੇ ਆਣਗੇ, ਅਸੀਂ ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਰਮਨਦੀਪ ਵੀ ਅਰੈਸਟ ਕੀਤਾ ਸੀ ਤੇ ਉਸ ਨੂੰ ਵੀ ਅੱਜ ਪੇਸ਼ ਕੀਤਾ ਜਾਏਗਾ ਜੀ?
ਰਮਨਦੀਪ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਹੈ, ਉਹਨੂੰ ਅਸੀਂ ਕੱਲ੍ਹ ਪੇਸ਼ ਕਰਨਾ ਜੀ।
ਸਰ, ਕਿੰਨਾ ਰਿਮਾਂਡ ਮਿਲਿਆ ਜਸਪ੍ਰੀਤ ਨੂੰ?
ਜਸਪ੍ਰੀਤ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ। Thank you.